ਇਹਦੇ ਵਿੱਚ ਆਪਾਂ ਨੂੰ ਪੂਰਾ ਡਰਾਉਣ ਤੇ ਲੱਗੀ ਹੋਈ ਆ ਕਿ ਇੰਨੀ ਸਖਤੀ ਕਰੋ, ਇਹਨਾਂ ਤੇ ਪਰਚੇ ਕਰਾਂਗੇ, ਐਂ ਕਰਾਂਗੇ। ਪਰ ਆਪਾਂ ਜੇ ਸਰਕਾਰ ਨੂੰ ਦੇਖੀਏ ਵੀ ਸਰਕਾਰ ਨੇ ਸਾਨੂੰ ਪਰਾਲੀ ਸਾਂਭਣ ਵਾਸਤੇ ਕੀ ਮਸ਼ੀਨ ਮੁਹੱਈਆ ਕਰਵਾਈ ਆ? ਮਸ਼ੀਨ ਤਾਂ ਕੋਈ ਮੁਹੱਈਆ ਕਰਵਾਈ ਨਹੀਂ। ਇਹਨਾਂ ਕਾਰਪੋਰੇਟ ਘਰਾਣਿਆਂ ਦੇ ਪਿੱਛੇ ਲੱਗ ਕੇ ਇੰਨੀਆਂ ਮਹਿੰਗੀਆਂ ਮਸ਼ੀਨਾਂ ਉਹ ਆਪਾਂ ਕਿਸਾਨ ਭਰਾ ਕਿੱਥੋਂ ਲੈ ਲਾਂਗੇ? ਜੇ ਮਸ਼ੀਨਾਂ ਲਵਾਂਗੇ, ਫਿਰ ਤੁਹਾਨੂੰ ਪਤਾ ਵੀ ਆਪਾਂ ਕਿਵੇਂ ਲਵਾਂਗੇ। ਜਾਂ ਤਾਂ ਭਰਾਵੋ ਆਪਾਂ ਨੂੰ ਇਹੀ ਭੈਣ ਵਾਂਗੂ ਸੋਨਾ ਧਰਨਾ ਪਊ ਜਾਂ ਜ਼ਮੀਨ ਗਰਵੀ ਧਰ ਕੇ ਫੇਰ ਮਸ਼ੀਨ ਲੈ ਸਕਦੇ ਹਾਂ। ਫੇਰ ਤੁਹਾਨੂੰ ਪਤਾ ਹੈ, ਉਹ ਮਸ਼ੀਨਰੀ ਲੈ ਕੇ ਆਪਾਂ ਫੇਰ ਕੀ ਕਰਾਂਗੇ? ਫੇਰ ਆਪਾਂ ਨੂੰ ਖੁਦਕੁਸ਼ੀ ਦਾ ਰਾਹ ਟੋਲਣਾ ਪਊ। ਕਿਉਂ? ਕਿਉਂਕਿ ਜਦੋਂ ਆਪਾਂ ਕਿਸੇ ਬੈਂਕ ਤੋਂ ਜਾਂ ਕਿਸੇ ਲੋਨ ਸੋਨੇ ਦਾ ਜਾਂ ਜ਼ਮੀਨ ਤੇ ਲਵਾਂਗੇ, ਉਹ ਲੁਟੇਰੇ ਬੈਂਕ ਫੇਰ ਆਪਾਂ ਨੂੰ ਦੁੱਗਣਾ ਤਿੱਗਣਾ ਵਿਆਜ ਲਾਉਣਗੇ। ਉਹ ਵਿਆਜ ਭਰਨ ਵਾਸਤੇ ਆਪਣੇ ਤੋਂ ਪੈਸਾ ਹੋਣਾ ਨਹੀਂ ਇਕੱਠਾ, ਤੇ ਫੇਰ ਆਪਾਂ ਨੂੰ ਕੀ ਕਰਨਾ? ਫੇਰ ਉਹੀ ਮਰਦਿਆਂ ਨੂੰ ਆਪਾਂ ਨੂੰ ਖੁਦਕੁਸ਼ੀ ਵਾਲੇ ਰਾਹ ਤਿਆਰ ਕਰਨੇ ਪੈਣਗੇ। ਇਸ ਕਰਕੇ ਸਰਕਾਰ ਨੂੰ ਵੀ ਆਪਾਂ ਉਹ ਕਰੀਏ ਵੀ ਤੁਸੀਂ ਦੱਸੋ ਕਿ ਇਸ ਮੁੱਦੇ ਤੇ ਕੀ ਇਨਸਾਫ ਦਿਵਾਉਂਦੇ ਹੋ ਸਾਨੂੰ? ਤੁਸੀਂ ਕਿਹੜੀਆਂ ਮਸ਼ੀਨਾਂ ਮੁਹੱਈਆ ਕਰਵਾਤੀਆਂ ਜੋ ਅਸੀਂ ਸਬਸਿਡੀ ਦਿੰਦੇ ਹੋ, ਉਹ ਵੀ ਤਕੜੇ ਘਰਾਂ ਨੂੰ, ਆਪਦੇ ਚਹੇਤਿਆਂ ਨੂੰ, ਜਿਨ੍ਹਾਂ ਨੂੰ ਪੰਜ ਪੰਜ ਵਾਰੀ ਆ ਗਈਆਂ, ਉਹਨਾਂ ਨੂੰ ਇਹ ਆਉਂਦੀਆਂ ਨੇ। ਦੂਜੇ ਫੇਰ ਐਵੇਂ ਗਰੀਬ ਕਿਸਾਨ ਨੇ ਜੋ 2.5 ਕਿੱਲੇ ਵਾਲੇ, ਉਹ ਤਾਂ ਫੇਰ ਉਵੇਂ ਹੀ ਰਹਿ ਜਾਂਦੇ ਨੇ। ਪਰ ਸੰਗਤੋਂ ਬੋਲਣਾ ਹੈਗਾ ਵੀ ਅੱਜ ਥੋੜ੍ਹਾ ਜਿਹਾ ਗਲਾ ਖਰਾਬ ਹੋਣ ਕਰਕੇ, ਚਲੋ ਪ੍ਰਧਾਨ ਨੇ ਨਾਮ ਲੈ ਤਾ, ਇਸ ਕਰਕੇ ਮੈਨੂੰ ਸਟੇਜ ਤੇ ਆਉਣਾ ਪਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ